ਜਿਹੜੀ ਬੱਚੀ ਦਾ ਜਨਮ ਹੋਇਆ, ਤੂੰ ਇਹ ਨਾ ਖਿਆਲ ਬਣਾਈ ਤੇਰੇ ਘਰ ਦਾ ਦੀਵਾ ਬੁਝ ਗਿਆ। ਰਾਬੀਆ ਦਾ ਨਾਂ ਸਭ ਨੇ ਸੁਣਿਆ, ਬਹੁਤ ਪਰਹੇਜ਼ਗਾਰ ਔਰਤ ਹੋਈ। ਅਸਲ 'ਚ ਇਹ ਆਪਣੇ ਮਾਂ-ਬਾਪ ਦੀ ਚੌਥੀ ਸੰਤਾਨ ਸੀ। ਜਿਵੇਂ ਆਪਾਂ ਇੱਕ ਦੋ ਤਿੰਨ ਚਾਰ ਕਹਿੰਦੇ ਆ, ਅਰਬੀ ਵਿੱਚ ਰਾਬੀਆ ਚੌਥੇ ਨੂੰ ਕਹਿੰਦੇ ਆ, ਚਾਰ ਨੂੰ। ਜਦੋਂ ਇਸ ਔਰਤ ਦਾ ਜਨਮ ਹੋਇਆ, ਇਸ ਬੱਚੀ ਦਾ, ਕੁਝ ਵਿਦਵਾਨ ਕਹਿੰਦੇ ਨੇ ਇਹਨਾਂ ਦੇ ਘਰ 'ਚ ਜਿਹੜਾ ਦੀਵਾ ਬਲਦਾ ਸੀ ਉਹ ਵੀ ਬੁਝ ਗਿਆ। ਜਨਮ ਦੇ ਦਿੱਤਾ। ਮਾਂ ਨੇ ਕਿਹਾ ਇਹਦੇ ਬਾਪ ਨੂੰ, ਇਹਦੇ ਪਿਤਾ ਨੂੰ, ਅੱਬਾ ਨੂੰ ਕਿ ਧੀ ਹੋਈ ਹੈ ਤੇ ਇਹਦੀ ਮਾਲਿਸ਼ ਕਰਨ ਵਾਸਤੇ ਗੁਆਂਢੀਆਂ ਤੋਂ ਤੇਲ ਮੰਗ ਲਿਓ। ਇਹਦੇ ਅੱਬਾ ਚਲੇ ਗਏ, ਪਰ ਪਤਾ ਨਹੀਂ ਉਹਨਾਂ ਦਾ ਬੂਹਾ ਖੜਕਾਉਣ ਦੀ ਬਜਾਏ ਅੰਦਰੋਂ ਆਵਾਜ਼ ਆਈ। ਇਸਲਾਮਿਕ ਸਕਾਲਰ ਇਹਦੀ ਸਾਖੀ ਪੈਗੰਬਰ ਸਾਹਿਬ ਨਾਲ ਜੋੜਦੇ ਨੇ ਕਿ ਪੈਗੰਬਰ ਸਾਹਿਬ ਸੁਪਨੇ 'ਚ ਮਿਲੇ। ਜੋ ਦਾਸ ਨੇ ਪੜ੍ਹਿਆ ਉਸ ਵਿੱਚ ਇਹ ਹੈ, ਬੂਹੇ ਅੱਗੇ ਜਾ ਕੇ ਮਨ 'ਚੋਂ ਆਵਾਜ਼ ਆਈ, ਛੱਡ ਮਨਾ, ਤੇਲ ਮੰਗਣਾ ਵੀ ਤਾਂ ਖੁਦਾ ਤੋਂ ਬਿਨਾਂ ਕਿਸੇ ਦੀ ਮੁਥਾਜੀ ਹੋਈ ਹੈ ਨਾ। ਵਾਪਸ ਆ ਗਏ। ਕਿਹਾ ਜਾਂਦਾ ਆਵਾਜ਼ ਆਈ, ਜਿਹੜੀ ਬੱਚੀ ਦਾ ਜਨਮ ਹੋਇਆ ਤੂੰ ਇਹ ਨਾ ਖਿਆਲ ਬਣਾਈ ਤੇਰੇ ਘਰ ਦਾ ਦੀਵਾ ਬੁਝ ਗਿਆ। ਇਹੋ ਜਿਹਾ ਦੀਵਾ ਬਾਲੇਗੀ, ਰਹਿੰਦੇ ਸੰਸਾਰ ਤੱਕ ਇਹਦਾ ਨਾਮ ਰਹੇਗਾ। ਇਹਦੇ ਪਿਤਾ ਦੀ ਮੌਤ ਹੋ ਗਈ। ਇਹਦਾ ਚਿਹਰਾ ਵੀ ਕੋਈ ਜ਼ਿਆਦਾ ਸੁੰਦਰ ਨਹੀਂ ਸੀ। ਕਿਹਾ ਜਾਂਦਾ ਇੰਨਾ ਹੁਸਨ ਵੀ ਨਹੀਂ। ਇਹਨੂੰ ਕਿਸੇ ਨੇ ਖਰੀਦ ਲਿਆ, ਇਹ ਗੁਲਾਮ ਬਣ ਗਈ। ਸਾਰਾ ਦਿਨ ਗੁਲਾਮੀ ਕਰਨੀ, ਰਾਤ ਨੂੰ ਸਾਰੀ ਰਾਤ ਜਾ ਕੇ ਇਬਾਦਤ ਵਿੱਚ ਜੁੜਨੀ। ਇੱਕ ਦਿਨ ਇਹਦਾ ਮਾਲਿਕ ਉੱਠਿਆ ਤੇ ਇਹ ਰਾਤ ਨੂੰ ਜਾ ਕੇ ਰੋ ਰਹੀ ਸੀ, ਨਾਲੇ ਕਹਿ ਰਹੀ ਸੀ, ਖੁਦਾ ਮੈਨੂੰ ਤੇਰੇ ਤੇ ਕੋਈ ਉਲਾਂਭਾ ਨਹੀਂ, ਮੈਨੂੰ ਤੇਰੇ ਤੇ ਕੋਈ ਗਿਲਾ ਨਹੀਂ, ਸੱਚੀ ਮੁੱਚੀ ਜਿੱਥੇ ਤੂੰ ਰੱਖਣਾ ਮੈਨੂੰ ਆਪਣੀ ਰਜ਼ਾ 'ਚ ਰੱਖੀ, ਮੈਂ ਖੁਸ਼ ਹਾਂ। ਪਰ ਇੱਕ ਮੇਰੇ ਮਨ 'ਚ ਆਉਂਦਾ, ਮੈਨੂੰ ਕਿਹਦਾ ਗੁਲਾਮ ਬਣਾਈ, ਮੈਨੂੰ ਮਾਰਦਾ ਵੀ ਏ, ਮੈਨੂੰ ਕੁੱਟਦਾ ਵੀ ਏ, ਮੈਨੂੰ ਕਬੋਲ ਵੀ ਬੋਲਦਾ ਏ। ਬਸ ਇੱਕੋ ਕਹਿੰਦੀ ਆ, ਕਿਤੇ ਆਜ਼ਾਦ ਕਰਦਾ ਮੈਂ ਤੇਰੀ ਰੱਜ ਕੇ ਬੰਦਗੀ ਕਰ ਸਕਾਂ। ਉਹਨੇ ਸੁਣ ਲਿਆ, ਉਹ ਕਮਰੇ 'ਚ ਆ ਗਿਆ। ਉਹਨੇ ਸੱਚੀ ਮੁੱਚੀ ਅੱਗੋਂ ਉਹਨੂੰ ਆਜ਼ਾਦ ਕਰ ਦਿੱਤਾ। ਉਸ ਬੀਬੀ ਨੇ ਬਹੁਤ ਬੰਦਗੀ ਕੀਤੀ। ਉਹਨੂੰ ਕਈਆਂ ਕਿਹਾ ਵਿਆਹ ਬਾਰੇ। ਉਹ ਪਹਿਲਾਂ ਕਹਿੰਦੀ ਸੀ ਮੈਨੂੰ ਵਿਆਹ ਕਰਨਾ, ਮੈਨੂੰ ਲਿਖ ਕੇ ਦਿਓ ਕਿ ਰੱਬ ਦੀ ਦਰਗਾਹ ਵਿੱਚ ਮੈਂ ਲੇਖੇ 'ਚ ਸੁਰਖਰੂ ਹੋ ਜਾਵਾਂਗੀ। ਉਹਦੇ ਸਵਾਲ ਬੜੇ ਸਨ, ਮੈਂ ਸਿਰਫ ਚਾਨਣ ਦੀ ਗੱਲ ਕਰਨ ਲੱਗਾ। ਉਹਨੇ ਇੱਕ ਵਾਰੀ ਹਸਨ ਬਸਰੀ ਸੰਜੀ, ਉਸੇ ਬਸਰੇ 'ਚ ਰਹਿਣ ਵਾਲੇ ਬਹੁਤ ਪਹੁੰਚੀ ਸ਼ਖਸੀਅਤ ਸੀ, ਦਰਵੇਸ਼। ਉਹਨੇ ਔਰਤ ਕੋਲ ਪੁੱਛਿਆ ਮੈਨੂੰ ਉਪਦੇਸ਼ ਦਿਓ। ਉਹਨੇ ਤਿੰਨ ਚੀਜ਼ਾਂ ਭੇਜੀਆਂ। ਇੱਕ ਉਹਨੇ ਮੋਮ ਭੇਜੀ, ਦੂਸਰੀ ਉਹਨੇ ਇੱਕ ਸੂਈ ਭੇਜੀ, ਤੇ ਤੀਸਰਾ ਉਹਨੇ ਇੱਕ ਵਾਲ ਘੱਲਿਆ, ਆਪਣਾ ਵਾਲ ਡਿੱਗਾ ਸੀ ਉਹ ਦੇ ਦਿੱਤਾ।
ਉਹਨੂੰ ਭੇਜਿਆ, ਜਦੋਂ ਉਹਨੇ ਦੇਖ ਕੇ ਕਹਿੰਦਾ ਮੈਂ ਮਤਲਬ ਨਹੀਂ ਸਮਝਿਆ, ਤੁਸੀਂ ਮੈਨੂੰ ਮੋਮ, ਸੂਈ ਤੇ ਵਾਲ ਭੇਜਿਆ। ਉਹਨੇ ਕਿਹਾ ਖੁਦਾ ਦੀ ਇਬਾਦਤ ਕਰ ਤੇ ਮੋਮਬੱਤੀ ਦੀ ਤਰ੍ਹਾਂ, ਮੋਮ ਦੀ ਤਰ੍ਹਾਂ ਢਲ ਕੇ ਲੋਕਾਂ ਨੂੰ ਚਾਨਣ ਦੇ। ਤੈਨੂੰ ਇਹ ਉਪਦੇਸ਼ ਹੈ ਕਿ ਮੋਮਬੱਤੀ ਆਪ ਢਲ ਕੇ ਲੋਕਾਂ ਨੂੰ ਚਾਨਣ ਦਿੰਦੀ ਏ, ਸੂਈ ਆਪ ਨੰਗੀ ਰਹਿੰਦੀ ਏ ਤੇ ਨੰਗੇ ਰਹਿਣ ਵਾਲਿਆਂ ਦੇ ਕੱਪੜੇ ਸੀ ਸੀ ਕੇ ਲੋਕਾਂ ਦਾ ਨਗੇਜ ਢੱਕ ਦਿੰਦੀ ਏ। ਫਿਰ ਬੇਨਤੀ ਹੈ, ਮੋਮ ਦੀ ਤਰ੍ਹਾਂ ਢਲ ਕੇ ਚਾਨਣ ਦੇ, ਸੂਈ ਦੀ ਤਰ੍ਹਾਂ ਲੋਕਾਂ ਦਾ ਨਗੇਜ ਢੱਕ। ਤੇ ਕਹਿੰਦਾ ਵਾਲ, ਕਹਿਣ ਲੱਗਾ ਵਾਲ ਹੋਵੇ ਚੇਤੇ ਰੱਖੀ, ਇਹੋ ਜਿਹਾ ਸਿੱਧਾ ਹੋ ਜਾਏਗਾ ਤੇ ਰੱਬ ਦੀ ਦਰਗਾਹ ਵਿੱਚ ਤੈਨੂੰ ਕਿਸੇ ਨੇ ਰੋਕਣਾ ਨਹੀਂ। ਮੈਂ ਫਿਰ ਬੇਨਤੀ ਕਰਾਂਗਾ ਜੀ ਚਾਨਣ। ਇੱਥੇ ਸਤਿਗੁਰਾਂ ਨੇ ਕਿਹਾ ਕਿਵੇਂ ਚਾਨਣ ਹੋਵੇ? ਮਹਾਰਾਜ ਨੇ ਕਿਹਾ ਸਤਿਗੁਰ ਸ਼ਬਦ ਉਜਾਰੋ ਦੀਪਾ, ਬਿਨ ਸਿਓ ਅੰਧਕਾਰ ਤੈ ਮੰਦਰ ਰਤਨ ਕੋਠੜੀ ਖੁਲੀ ਅਨੂਪਾ। ਸਤਿਗੁਰੂ ਦਾ ਸ਼ਬਦ ਹੀ ਦੀਵਾ ਹੈ ਜੀ। ਮਹਾਰਾਜ ਜੀ ਦੇ ਬਚਨ ਨੇ, ਸਤਿਗੁਰਾਂ ਨੇ ਇੱਕ ਬਚਨ ਹੋਰ ਹੈ, ਦੀਵਾ ਮੇਰਾ ਏਕ ਨਾਮ, ਉਹ ਵੀ ਤੇ ਚਾਨਣ ਹੈ ਨਾ। ਗੱਲ ਮੈਂ ਸਾਰੀ ਵਿੱਚੋਂ ਲੈ ਰਿਹਾ, ਬਾਣੀ ਵੀ ਚਾਨਣ, ਸ਼ਬਦ ਵੀ ਚਾਨਣ, ਗੁਰਮੁਖਾਂ ਦੀ ਸੰਗਤ ਵੀ ਚਾਨਣ। ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ। ਕਿੱਡਾ ਪਿਆਰਾ ਸ਼ਬਦ ਹੈ ਜੀ। ਇਹ ਗਿਆ ਉਚਾਰਨ ਕੀਤਾ ਸੀ ਮਹਾਰਾਜ ਦੇ ਪਿੰਡ ਭਰਦੇ ਆ। ਸਤਿਗੁਰਾਂ ਨੇ ਕਿਹਾ ਮੈਂ ਪਰਮੇਸ਼ਵਰ ਦੇ ਨਾਮ ਦਾ ਦੀਵਾ ਬਣਾ ਲਿਆ, ਤੇਲ ਨਾਲ ਬਲਦਾ, ਦੁੱਖਾਂ ਦਾ ਤੇਲ ਪਾ ਦਿੱਤਾ, ਤੇ ਜਦੋਂ ਦੀਵਾ ਬਲਦਾ ਦੋ ਕੰਮ ਕਰਦਾ, ਤੇਲ ਸੜਦਾ ਤੇ ਚਾਨਣ ਹੁੰਦਾ, ਦੁੱਖਾਂ ਦਾ ਤੇਲ ਸੜੀ ਜਾਂਦਾ ਤੇ ਰੂਹਾਨੀਅਤ ਦਾ ਚਾਨਣ ਹੋਈ ਜਾਂਦਾ। ਉਹਨ ਚਾਨਣ ਉਹ ਸੋਖਿਆ ਚੂਕਾ ਜਮ ਸਿਉ ਮੇਲ।